ਪਿਛਲੇ ਕੁਝ ਸਾਲਾਂ ਤੋਂ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਦਾ ਰੁਖ ਕਰਦੇ ਨਜ਼ਰ ਆ ਰਹੇ ਸੀ। ਕੁਝ ਨੌਜਵਾਨ ਬੇਰੁਜ਼ਗਾਰੀ ਕਰਕੇ ਵਿਦੇਸ਼ਾਂ ਦਾ ਰੁਖ ਕਰਦੇ ਨੇ ਤੇ ਕੁਝ ਸ਼ੌਕੀਆ ਤੌਰ ਦੇ ਉੱਤੇ ਜਾਂਦੇ ਨੇ, ਪਰ ਕਿਤੇ ਨਾ ਕਿਤੇ ਪੰਜਾਬ ਦੇ ਜੋ ਪਾਸਪੋਰਟ ਕੇਂਦਰ ਨੇ, ਉੱਥੇ ਵੱਡੀਆਂ ਵੱਡੀਆਂ ਕਤਾਰਾਂ ਨੌਜਵਾਨਾਂ ਦੀਆਂ ਦੇਖਣ ਨੂੰ ਮਿਲਦੀਆਂ ਸੀ, ਜਿਨ੍ਹਾਂ ਦੇ ਵਿੱਚ ਹੁਣ ਕਿਤੇ ਨਾ ਕਿਤੇ ਘਾਟਾ ਪਾਇਆ ਗਿਆ। ਰੁਝਾਨ ਜਿਹੜਾ ਆ ਪਾਸਪੋਰਟ ਬਣਾਉਣ ਦਾ ਹੁਣ ਘਟਦਾ ਨਜ਼ਰ ਆ ਰਿਹਾ। ਕਿਤੇ ਨਾ ਕਿਤੇ ਇਹ ਖੁਸ਼ੀ ਦੀ ਖਬਰ ਵੀ ਹੈ। ਨਵੇਂ ਪਾਸਪੋਰਟਾਂ ਦੀ ਗਿਣਤੀ ਦੇ ਵਿੱਚ ਕਟੌਤੀ ਹੋਈ ਹੈ, ਕਿਉਂਕਿ ਵਿਦੇਸ਼ ਮੰਤਰਾਲੇ ਨੇ ਜਨਵਰੀ 2025 ਤੱਕ ਦਾ ਵੇਰਵਾ ਜਿਹੜਾ ਨਸ਼ਰ ਕੀਤਾ ਹੈ ਅਤੇ ਇਸੇ ਤਰ੍ਹਾਂ ਹਰਿਆਣਾ ਦੇ ਵਿੱਚ ਵੀ ਵੱਡਾ ਜਿਹੜਾ ਫਰਕ ਹੈ ਦੇਖਣ ਨੂੰ ਮਿਲਿਆ। ਨਵੇਂ ਪਾਸਪੋਰਟ ਜਿਹੜੇ ਨੇ, ਉਹਨਾਂ ਨੂੰ ਬਣਾਉਣ ਦੇ ਵਿੱਚ ਕਿਤੇ ਨਾ ਕਿਤੇ ਕਮੀ ਜਿਹੜੀ ਹੈ ਹੁਣ ਪਾਈ ਜਾ ਰਹੀ ਹੈ। ਬੀਤੇ ਦਿਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅਮਰੀਕਾ ਦੇ ਵੱਲੋਂ ਨੌਜਵਾਨਾਂ ਨੂੰ, ਭਾਰਤੀ ਨੌਜਵਾਨਾਂ ਨੂੰ, ਜਿਹਨਾਂ ਵਿੱਚ ਵਧੇਰੇ ਗਿਣਤੀ ਪੰਜਾਬੀਆਂ ਦੀ ਵੀ ਸੀ, ਉਹਨਾਂ ਨੂੰ Deport ਕੀਤਾ ਗਿਆ ਸੀ। ਤਾਂ ਉਸ ਤੋਂ ਵੀ ਕਿਤੇ ਨਾ ਕਿਤੇ ਨੌਜਵਾਨਾਂ ਨੇ ਸਬਕ ਲਿੱਤਾ ਹੈ। ਪੰਜਾਬ ਦੇ ਵਿੱਚ ਹੁਣ ਨਵੇਂ ਪਾਸਪੋਰਟ ਬਣਾਉਣ ਦੇ ਰੁਝਾਨ ਨੂੰ ਕਿਤੇ ਨਾ ਕਿਤੇ ਮੋੜਾ ਪਿਆ ਨਜ਼ਰ ਆ ਰਿਹਾ। ਤਾਂ ਲੰਘੇ ਵਰਿਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪਾਸਪੋਰਟ ਬਣਾਉਣ ਦੀ ਹਨੇਰੀ ਚੱਲੀ ਹੋਈ ਸੀ, ਉਸ ਨੂੰ ਕਿਤੇ ਨਾ ਕਿਤੇ ਹੁਣ ਠੱਲ ਪਈ ਹੈ। ਕੇਂਦਰੀ ਵਿਦੇਸ਼ ਮੰਤਰਾਲੇ ਨੇ ਜਨਵਰੀ 2025 ਤੱਕ ਦਾ ਵੇਰਵਾ ਜਨਤਕ ਕੀਤਾ ਅਤੇ ਪੰਜਾਬ ਦੇ ਲਈ ਇਹ ਖੁਸ਼ਖਬਰੀ ਵਾਂਗ ਹੈ। ਪੰਜਾਬ ਦੇ ਵਿੱਚ ਸਾਲ 2023 ਵਿੱਚ ਪਾਸਪੋਰਟ ਬਣਾਏ ਜਾਣ ਦੇ ਸਭ ਤੋਂ ਵੱਧ ਰਿਕਾਰਡ ਟੁੱਟੇ ਸੀ ਅਤੇ ਉਸ ਇੱਕੋ ਸਾਲ ਦੇ ਵਿੱਚ, ਯਾਨੀ ਕਿ 2023 ਦੇ ਵਿੱਚ 11.94 ਲੱਖ ਪਾਸਪੋਰਟ ਬਣਿਆ ਸੀ ਤੇ ਨਵੇਂ ਤੱਥਾਂ ਦੇ ਅਨੁਸਾਰ ਸਾਲ 2024 ਦੇ ਵਿੱਚ 10.60 ਲੱਖ ਤੇ ਨਵੇਂ ਪਾਸਪੋਰਟ ਜਿਹੜੇ ਨੇ ਉਹ 2024 ਦੇ ਵਿੱਚ 10.60 ਲੱਖ ਬਣੇ ਸੀ, ਜੋ ਕਿ ਕਟੌਤੀ ਦੇ ਵੱਲ ਸੰਕੇਤ ਦੇ ਰਹੀ ਸੀ। ਤੇ ਉਧਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਵਤਨ ਵਾਪਸੀ ਦਾ ਨਾਰਾ ਦਿੱਤਾ ਸੀ ਅਤੇ ਉੱਪਰੋਂ ਕੈਨੇਡਾ ਨੇ ਵੀ ਪਹਿਲਾਂ ਹੀ ਵੀਜ਼ੇ ਦੇਣ ਤੋਂ ਕਿਤੇ ਨਾ ਕਿਤੇ ਹੱਥ ਘੁੱਟਣਾ ਸ਼ੁਰੂ ਕਰ ਦਿੱਤਾ ਸੀ ਤੇ ਹੁਣ ਅਮਰੀਕਾ ਦੇ ਵਿੱਚੋਂ Deport ਹੋ ਕੇ ਆਏ ਨੌਜਵਾਨਾਂ ਦੀ ਹੱਡ ਬੀਤੀ ਜਿਹੜੀ ਹੈ ਲੋਕਾਂ ਦੀਆਂ ਅੱਖਾਂ ਵੀ ਖੋਲ ਰਹੀ ਹੈ। ਜਨਵਰੀ 2025 ਦੇ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਹੁਣ 59,907 ਪਾਸਪੋਰਟ ਹੀ ਬਣੇ ਨੇ, ਮਤਲਬ ਕਿ ਰੋਜ਼ਾਨਾ ਔਸਤਨ 1932 ਪਾਸਪੋਰਟ ਬਣਾਏ ਜਾ ਰਹੇ ਨੇ। ਸਾਲ 2023 ਦੇ ਵਿੱਚ ਇਹੀ ਜਿਹੜੇ ਹੈ ਔਸਤਨ ਰੋਜ਼ਾਨਾ ਉਹ 3271 ਤੱਕ ਸੀ, ਜਦ ਕਿ ਸਾਲ 2024 ਦੇ ਵਿੱਚ ਘਟ ਕੇ 2906 ਹੋ ਗਈ ਅਤੇ ਹੁਣ ਘਟ ਕੇ ਸਿਰਫ ਤਕਰੀਬਨ 2000 ਦੇ ਆਸ-ਪਾਸ ਰਹਿ ਗਈ ਹੈ। ਤਾਂ ਪੰਜਾਬ ਦੇ ਵਿੱਚ ਸਾਲ 2024 ਤੋਂ ਇਹ ਰੁਝਾਨ ਸ਼ੁਰੂ ਹੋਇਆ ਸੀ ਪਾਸਪੋਰਟ ਬਣਾਉਣ ਦਾ, ਜਦ ਕਿ ਇੱਕ ਸਾਲ ਦੇ ਵਿੱਚ 5.48 ਲੱਖ ਪਾਸਪੋਰਟ ਬਣਿਆ ਸੀ ਤੇ ਸਾਲ 2016 ਦੇ ਵਿੱਚ ਇਹ ਅੰਕੜਾ ਜਿਹੜਾ ਆ 9 ਲੱਖ ਤੋਂ ਉੱਪਰ ਪਹੁੰਚ ਗਿਆ ਸੀ। ਸਿਰਫ 2 ਵਰਿਆਂ ਦੇ ਵਿੱਚ ਪਾਸਪੋਰਟ ਦੇ ਵਿੱਚ ਵਾਧਾ ਜਿਹੜਾ ਆ ਉਹ ਦੇਖਣ ਨੂੰ ਮਿਲਿਆ ਸੀ। ਹੁਣ ਗੱਲ ਕਰਦੇ ਹਾਂ ਪੰਜਾਬ ਦੇ NRI ਮਾਮਲਿਆਂ ਬਾਰੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ। ਉਹਨਾਂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਸੀ ਕਿ ਪੰਜਾਬ ਸਰਕਾਰ ਦੇ ਵੱਲੋਂ ਜੋ ਵਤਨ ਵਾਪਸੀ ਦਾ ਨਾਅਰਾ ਦਿੱਤਾ ਗਿਆ ਸੀ, ਉਹ ਕਿਤੇ ਨਾ ਕਿਤੇ ਹੁਣ ਰੰਗ ਦਿਖਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਪੱਕਾ ਰੁਜ਼ਗਾਰ ਦਿੱਤਾ ਜਾ ਰਿਹਾ ਹੈ, ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਜਿਸ ਦਾ ਅਸਰ ਹੁਣ ਦੇਖਣ ਨੂੰ ਮਿਲ ਰਿਹਾ ਹੈ। ਕਮੀ ਆਈ ਸੀ, ਪਰ ਉਸ ਮਗਰੋਂ ਤੇਜ਼ ਰਫ਼ਤਾਰ ਦੇ ਨਾਲ ਪਾਸਪੋਰਟ ਵੱਧਦੇ ਵੀ ਨਜ਼ਰ ਆਏ ਸੀ। ਕਰੀਬ ਇੱਕ ਦਹਾਕੇ ਦੇ ਮਗਰੋਂ ਹੁਣ ਪਾਸਪੋਰਟਾਂ ਦੇ ਰੁਝਾਨ ਦੇ ਵਿੱਚ ਜਿਹੜਾ ਉਹ ਮੋੜਾ ਪੈਂਦਾ ਨਜ਼ਰ ਆ ਰਿਹਾ ਹੈ। ਇਸ ਪਿੱਛੇ ਕਿਸ ਦੀ ਮਿਹਨਤ ਹੈ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ, ਜਾਂ ਫਿਰ ਅਮਰੀਕਾ ਤੋਂ Deport ਹੋ ਕੇ ਆਏ ਨੌਜਵਾਨਾਂ ਤੋਂ ਪੰਜਾਬੀਆਂ ਨੇ ਸਬਕ ਲਿੱਤਾ ਹੈ ਕਿ ਹੁਣ ਅਸੀਂ ਪੰਜਾਬ ਦੇ ਵਿੱਚ ਹੀ ਰਹਿ ਕੇ ਰੋਜ਼ਗਾਰ ਕਰਾਂਗੇ, ਰੋਜ਼ਗਾਰ ਦੇ ਨਵੇਂ ਸਾਧਨ ਲੱਭਾਂਗੇ। ਪੰਜਾਬ ਦੇ ਵਿੱਚ ਸਾਲ 2014 ਤੋਂ ਹੁਣ ਤੱਕ 92.40 ਲੱਖ ਪਾਸਪੋਰਟ ਜਿਹੜੇ ਨੇ ਉਹ ਬਣ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਇਹ ਪਾਸਪੋਰਟ ਦਾ ਰੁਝਾਨ ਜਿਹੜਾ ਘਟਿਆ ਹੈ, ਉਸ ਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ? ਆਪਣੀ ਰਾਏ ਜ਼ਰੂਰ ਦੇਣਾ।